ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ। ਤੇ ਅੱਜ ਅਸੀਂ ਤੁਹਾਡੇ ਨਾਲ ਕੁਝ ਜਿਹੜੇ ਰਸਾਲੇ ਨੇ ਉਹ ਸਾਂਝੇ ਕਰਾਂਗੇ, ਕਿਉਂਕਿ ਰਸਾਲਿਆਂ ਦੇ ਰਾਹੀਂ ਅਸੀਂ ਇਹ ਸਮਝ ਸਕਦੇ ਹਾਂ ਕਿ ਸਮਕਾਲ ਦੇ ਵਿੱਚ ਕਿੱਦਾਂ ਦਾ ਸਾਹਿਤ ਲਿਖਿਆ ਜਾ ਰਿਹਾ ਹੈ ਨਾ, ਤੇ ਕਿਹੋ ਜਿਹੀ ਆਲੋਚਨਾ ਹੋ ਰਹੀ ਆ। ਤੇ ਮੈਗਜ਼ੀਨ ਦੇ ਵਿੱਚ ਉਹ ਸਮੱਗਰੀ ਹੁੰਦੀ ਆ ਜਿਹੜੀ ਕੁਝ ਸਮੇਂ ਬਾਅਦ ਕਿਤਾਬਾਂ ਦੇ ਵਿੱਚ ਛਪਣੀ ਹੁੰਦੀ ਆ। ਤੇ ਮੈਗਜ਼ੀਨ ਬਹੁਤ ਜ਼ਰੂਰੀ ਨੇ ਜੇ ਤੁਸੀਂ ਯੂ ਜੀ ਸੀ ਨੈਟ ਦੀ ਤਿਆਰੀ ਕਰਦੇ ਹੋ, ਜਾਂ ਤੁਸੀਂ ਪੀ ਐਚ ਡੀ ਕਰ ਰਹੇ ਹੋ, ਜਾਂ ਤੁਸੀਂ ਵੈਸੇ ਹੀ ਸਾਹਿਤ ਦੇ ਨਾਲ ਜੁੜੇ ਹੋਏ ਹੋ, ਤਾਂ ਤੁਹਾਨੂੰ ਮੈਗਜ਼ੀਨ ਜ਼ਰੂਰ ਪੜ੍ਹਨੇ ਚਾਹੀਦੇ ਨੇ। ਮੈਗਜ਼ੀਨ ਬਹੁਤ ਚੰਗੇ ਹੁੰਦੇ ਨੇ, ਤਾਂ ਜਿਹਦੇ ਨਾਲ ਅਸੀਂ ਜੁੜੇ ਰਹਿੰਦੇ ਹਾਂ ਲਿਟਰੇਚਰ ਦੇ ਨਾਲ। ਨਾਵਲ ਕਹਾਣੀ ਤੇ ਚਲੋ ਅਸੀਂ ਪੜ੍ਹਦੇ ਹਾਂ, ਮੈਗਜ਼ੀਨ ਵੀ ਬਹੁਤ ਜ਼ਰੂਰੀ ਨੇ ਕਿ ਨਵਾਂ ਕੀ ਕੁਝ ਲਿਖਿਆ ਜਾ ਰਿਹਾ। ਤੇ ਪਹਿਲਾ ਜਿਹੜਾ ਮੈਗਜ਼ੀਨ ਆ ਉਹ ਸੁਰਤ ਮੈਗਜ਼ੀਨ ਆ। ਤੇ ਇਹ ਜਿਹੜਾ ਮੈਗਜ਼ੀਨ ਆ ਇਹ ਪੰਜਾਬੀ ਅਕਾਦਮੀ ਅੰਮ੍ਰਿਤਸਰ ਦੁਆਰਾ ਛਾਪਿਆ ਗਿਆ। ਇਹ ਇਹਦਾ ਪਹਿਲਾ ਅੰਕ ਆ, ਪ੍ਰਥਮ ਅੰਕ ਆ, ਬਸੰਤ ਦੋ ਹਜ਼ਾਰ ਚੌਵੀ। ਬਹੁਤ ਸੋਹਣਾ ਮੈਗਜ਼ੀਨ ਆ। ਇੱਕ ਤਾਂ ਇਹਦੀ ਜਿਹੜੀ ਦਿੱਖ ਆ ਉਹ ਦਿਲ ਦਿਲ ਨੂੰ ਖਿੱਚ ਪਾਉਂਦੀ ਆ ਕਿ ਹਾਂ ਇਹ ਮੈਗਜ਼ੀਨ ਇੱਕ ਵੱਖਰਾ ਮੈਗਜ਼ੀਨ ਆ ਸਾਰੇ ਮੈਗਜ਼ੀਨਾਂ ਨਾਲੋਂ, ਕਿ ਜ਼ਿਆਦਾਤਰ ਮੈਗਜ਼ੀਨ ਰੁੱਖੇ ਰੁੱਖੇ ਜਿਹੇ ਹੁੰਦੇ ਨੇ, ਉਹਦੀ ਜਿਹੜੀ ਦਿੱਖ ਜਿਹੀ ਆ ਇੰਨੀ ਸਾਨੂੰ ਸੋਹਣੀ ਲੱਗਦੀ ਹੁੰਦੀ ਨਾ। ਤਾਂ ਜਿਹੜਾ ਸੁਰਤ ਮੈਗਜ਼ੀਨ ਆ ਮਹਿੰਗਾ ਤਾਂ ਜ਼ਰੂਰ ਆ, ਪਰ ਇਹਦੀ ਜਿਹੜੀ ਦਿੱਖ ਆ ਹੈ ਨਾ ਉਹ ਬਹੁਤ ਬਾਕਮਾਲ ਆ। ਇੱਕ ਫੋਟੋਆਂ ਬਹੁਤ ਲੱਗੀਆਂ ਹੋਈਆਂ ਨੇ ਇਹਦੇ ਵਿੱਚ। ਅਸੀਂ ਜਿਹੜੇ ਸਾਹਿਤਕਾਰਾਂ ਨੂੰ ਸਿਰਫ ਨਾਮ ਤੋਂ ਜਾਣਦੇ ਹਾਂ ਹੈ ਨਾ, ਉਹਨਾਂ ਉਹ ਕਿਹੋ ਜਿਹੇ ਨੇ ਹੈ ਨਾ, ਤਾਂ ਉਹ ਇਸ ਮੈਗਜ਼ੀਨ ਦੇ ਵਿੱਚ ਤੁਹਾਨੂੰ ਬੜਾ ਕੁਝ ਪਤਾ ਲੱਗੂਗਾ। ਉਹਨਾਂ ਦੀਆਂ ਪੁਰਾਣੀਆਂ ਫੋਟੋਆਂ ਨੇ। ਤੇ ਇਹ ਜਿਹੜਾ ਮੈਗਜ਼ੀਨ ਇਹ ਤੁਸੀਂ ਇਹਨੂੰ ਮੰਨ ਸਕਦੇ ਹੋ, ਇਹਦੇ ਵਿੱਚ ਜ਼ਿਆਦਾਤਰ ਇਹ ਸਿਰਜਣਾ ਦੇ ਨਾਲ ਸੰਬੰਧਿਤ ਆ, ਸਾਹਿਤ ਸਿਰਜਣਾ ਨਾਲ ਆ, ਤੇ ਕੁਝ ਕੁ ਜਿਹੜੇ ਲੇਖ ਨੇ ਉਹ ਆਲੋਚਨਾ ਦੇ ਨਾਲ ਵੀ ਸੰਬੰਧਿਤ ਨੇ। ਤਾਂ ਇਹ ਬਹੁਤ ਸੋਹਣਾ ਮੈਗਜ਼ੀਨ ਆ, ਮੈਨੂੰ ਇਹਦੇ ਵਿੱਚ ਜਿਹੜੀ ਸਮੱਗਰੀ ਆ ਬਹੁਤ ਪਸੰਦ ਆਈ ਆ। ਤਾਂ ਤੁਸੀਂ ਇਸ ਮੈਗਜ਼ੀਨ ਨੂੰ ਜ਼ਰੂਰ ਪੜ੍ਹਿਓ, ਤਾਂ ਬਹੁਤ ਖੂਬਸੂਰਤ ਮੈਗਜ਼ੀਨ ਆ। ਉਸ ਤੋਂ ਬਾਅਦ ਜਿਹੜਾ ਅਗਲਾ ਮੈਗਜ਼ੀਨ ਆ ਉਹ ਮੈਗਜ਼ੀਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਖੋਜ ਪੱਤਰਿਕਾ, ਤੇ ਇਹ ਨਿਰੋਲ ਰੂਪ ਦੇ ਵਿੱਚ ਖੋਜ ਜਰਨਲ ਆ। ਤੇ ਇਹਦੇ ਵਿੱਚ ਜਿਹੜੀ ਵੀ ਸਮੱਗਰੀ ਆ ਖੋਜ ਨਾਲ ਸੰਬੰਧਿਤ ਆ। ਇਹ ਵਿਸ਼ੇਸ਼ ਅੰਕ ਅੰਕ ਆ, ਸੂਫੀ ਕਾਵਿ ਅੰਕ, ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੁਆਰਾ ਛਾਪੀ ਜਾਂਦੀ ਆ। ਖੋਜ ਪੱਤਰਿਕਾ ਦੇ ਬਹੁਤ ਸਾਰੇ ਜਿਹੜੇ ਵਿਸ਼ੇਸ਼ ਅੰਕ ਆਏ ਨੇ, ਜਿਹੜਾ ਮੇਰੇ ਹੱਥ ਦੇ ਵਿੱਚ ਇਹ ਸੂਫੀ ਕਾਵਿ ਅੰਕ ਆ। ਤਾਂ ਤੁਸੀਂ ਇਸ ਪੱਤਰਿਕਾ ਦੇ ਨਾਲ ਵੀ ਜ਼ਰੂਰ ਜੁੜੋ, ਤੇ ਜਿਹੜੇ ਤੁਹਾਨੂੰ ਲੱਗਦੇ ਨੇ ਕਿ ਮੇਰੇ ਕੰਮ ਦੇ ਨਾਲ ਸੰਬੰਧਿਤ ਨੇ, ਤਾਂ ਤੁਸੀਂ ਇਸ ਮੈਗਜ਼ੀਨ ਨਾਲ ਵੀ ਜੁੜ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਮੈਗਜ਼ੀਨ ਆ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੰਜਾਬੀ ਵਿਭਾਗ ਦੇ ਨਾਲ ਜੁੜਿਆ ਹੋਇਆ ਤੇ ਮੈਗਜ਼ੀਨ ਦਾ ਨਾਮ ਆ ਗੋਸ਼ਟ, ਤੇ ਇਹ ਵੀ ਇੱਕ ਤਰ੍ਹਾਂ ਦਾ ਖੋਜ ਜਰਨਲ ਆ ਤੇ ਇਹ ਵੀ ਨਰੋਲ ਰੂਪ ਦੇ ਵਿੱਚ ਆਲੋਚਨਾ ਨਾਲ ਸੰਬੰਧਿਤ ਆ। ਤੇ ਇਸ ਆਲੋਚਨਾ ਦੀ ਖਾਸ ਇਸ ਮੈਗਜ਼ੀਨ ਦੀ ਖਾਸੀਅਤ ਇਹ ਆ ਕਿਉਂਕਿ ਇਹਦੇ 'ਚ ਨਵੇਂ ਜਿਹੜੇ ਖੋਜਾਰਥੀ ਨੇ ਉਹਨਾਂ ਨੂੰ ਵੀ ਮੌਕਾ ਦਿੱਤਾ ਜਾਂਦਾ। ਜ਼ਿਆਦਾਤਰ ਜਿਹੜੇ ਲੇਖ ਨੇ ਉਹ ਨਵੇਂ ਖੋਜਾਰਥੀਆਂ ਦੇ ਨੇ, ਤਾਂ ਇਹ ਵੀ ਇੱਕ ਬਹੁਤ ਵਧੀਆ ਅੰਕ ਆ, ਸੌਰੀ, ਇੱਕ ਬਹੁਤ ਵਧੀਆ ਸਾਡੇ ਕੋਲ ਰਸਾਲਾ। ਤੇ ਉਸ ਤੋਂ ਬਾਅਦ ਜਿਹੜਾ ਰਸਾਲਾ ਉਹ ਆਲੋਚਨਾ, ਇਹ ਰਸਾਲਾ ਸਾਡੇ ਕੋਲ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਵੱਲੋਂ ਛਾਪਿਆ ਜਾਂਦਾ। ਬਹੁਤ ਵਧੀਆ ਇਹ ਜਿਹੜਾ ਮੈਗਜ਼ੀਨ ਆ। ਇੱਕ ਤਾਂ ਇਹਦਾ ਜਿਹੜਾ ਮਿਆਰ ਆ ਰਸਾਲੇ ਦਾ ਉਹ ਬਹੁਤ ਉੱਚਾ ਤੇ ਖੋਜ ਨਾਲ ਸੰਬੰਧਿਤ ਹੈ ਨਰੋਲ ਰੂਪ ਦੇ ਵਿੱਚ, ਤੇ ਬਹੁਤ ਸੋਹਣੇ ਇਹਦੇ ਵਿੱਚ ਆਰਟੀਕਲ ਲੱਗੇ ਹੋਏ ਨੇ ਵੱਡੇ ਵੱਡੇ ਵਿਦਵਾਨਾਂ ਦੇ, ਤੇ ਬਹੁਤ ਪੁਰਾਣਾ ਵੀ ਆ। ਜੇ ਅਸੀਂ ਮੁੱਢਲੇ ਮੈਗਜ਼ੀਨਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚੋਂ ਇੱਕ ਮੈਗਜ਼ੀਨ ਇਹ ਆ, ਤੇ ਲਗਭਗ ਇਹ ਉੱਨੀ ਸੌ ਚੁਰੰਜਾ ਜਾਂ ਪਚਵੰਜਾ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਬਹੁਤ ਵਧੀਆ ਮੈਗਜ਼ੀਨ ਆ ਆਲੋਚਨਾ, ਤਾਂ ਤੁਸੀਂ ਇਸ ਮੈਗਜ਼ੀਨ ਦੇ ਨਾਲ ਵੀ ਜੁੜ ਸਕਦੇ ਹੋ। ਤਾਂ ਉਸ ਤੋਂ ਬਾਅਦ ਅਗਲਾ ਜਿਹੜਾ ਮੈਗਜ਼ੀਨ ਆ ਉਹ ਸੰਵਾਦ ਮੈਗਜ਼ੀਨ ਆ, ਤੇ ਇਹ ਖਾਲਸਾ ਕਾਲਜ ਅੰਮ੍ਰਿਤਸਰ ਦੁਆਰਾ ਛਾਪਿਆ ਜਾਂਦਾ, ਉਹਨਾਂ ਦਾ ਪੰਜਾਬੀ ਵਿਭਾਗ ਆ। ਤੇ ਇਹ ਵੀ ਖੋਜ ਨਾਲ ਜੁੜਿਆ ਹੋਇਆ ਰਸਾਲਾ, ਨਰੋਲ ਰੂਪ ਦੇ ਵਿੱਚ ਖੋਜ ਜਰਨਲ ਆ। ਇਹਦੇ ਵਿੱਚ ਜਿਹੜੀ ਵੀ ਸਮੱਗਰੀ ਛਪਦੀ ਆ ਉਹ ਖੋਜ ਨਾਲ ਸੰਬੰਧਿਤ ਆ। ਤਾਂ ਇਹ ਵੀ ਬਹੁਤ ਵਧੀਆ ਰਸਾਲਾ, ਮਿਆਰੀ ਆ ਤੇ ਮਿਆਰੀ ਜਿਹੜੇ ਜਿਹੜਾ ਕੰਮ ਆ ਹਨਾ ਉਹੀ ਇਹਦੇ ਵਿੱਚ ਛਪਿਆ ਤੇ ਬਹੁਤ ਖੂਬਸੂਰਤ ਰਸਾਲਾ, ਤੇ ਤੁਹਾਡੇ ਗਿਆਨ ਦੇ ਵਿੱਚ ਜ਼ਰੂਰ ਵਾਧਾ ਹੋਊਗਾ। ਤੁਸੀਂ ਇਸ ਅੰਕ ਦੇ ਨਾਲ, ਇਸ ਰਸਾਲੇ ਦੇ ਨਾਲ ਜੁੜ ਸਕਦੇ ਹੋ। ਮੈਂ ਵਾਰ-ਵਾਰ ਅੰਕ ਕਹੀ ਜਾਂਦਾ, ਰਸਾਲੇ ਦੇ ਨਾਲ ਜੁੜ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਮੇਰੇ ਕੋਲ ਮੈਗਜ਼ੀਨ ਆ ਉਹ ਸੇਧ ਮੈਗਜ਼ੀਨ ਆ। ਇਹ ਨਰੋਲ ਰੂਪ ਦੇ ਵਿੱਚ ਮਾਰਕਸਵਾਦੀ ਵਿਚਾਰਧਾਰਾ ਨਾਲ ਸੰਬੰਧਿਤ ਆ ਤੇ ਇਹਦਾ ਜਿਹੜਾ ਸੰਪਾਦਕ ਆ ਉਹ ਗੁਰਵੇਲ ਸਿੰਘ ਪੰਨੂ ਆ ਤੇ ਬਾਨੀ, ਤੇ ਜਿਹੜਾ ਹੁਣ ਸੰਪਾਦਕ ਆ ਉਹ ਸੁਮੇਲ ਸਿੰਘ ਸਿੱਧੂ ਆ, ਤੇ ਮਾਰਕਸਵਾਦੀ ਵਿਚਾਰਧਾਰਾ ਨਾਲ ਸੰਬੰਧਿਤ ਇਹ ਜਿਹੜਾ ਮੈਗਜ਼ੀਨ ਆ। ਤਾਂ ਇਹ ਜਿਹੜੇ ਮੈਗਜ਼ੀਨ ਨੇ ਇਹਨਾਂ ਨਾਲ ਤੁਸੀਂ ਜੁੜ ਸਕਦੇ ਹੋ। ਤੁਹਾਨੂੰ ਜਿਹੜਾ ਵੀ ਮੈਗਜ਼ੀਨ ਚੰਗਾ ਲੱਗਦਾ ਹੈ ਨਾ ਜਾਂ ਤੁਹਾਡੇ ਕੰਮ ਦਾ, ਤਾਂ ਉਹਨੂੰ ਜ਼ਰੂਰ ਉਹਨੂੰ ਖਰੀਦੋ ਤੇ ਮੈਗਜ਼ੀਨਾਂ ਦੇ ਨਾਲ ਵੀ ਜੁੜੋ, ਕਿਉਂਕਿ ਜ਼ਿਆਦਾਤਰ ਅਸੀਂ ਕਿਤਾਬਾਂ ਦੇ ਨਾਲ ਜੁੜੇ ਹੁੰਦੇ ਹਾਂ, ਕਿਉਂਕਿ ਜਿਹੜੇ ਨਵੇਂ ਸਟੂਡੈਂਟ ਹੁੰਦੇ ਨੇ ਉਹ ਜ਼ਿਆਦਾਤਰ ਕਿਤਾਬਾਂ ਨਾਲ ਜੁੜੇ ਹੁੰਦੇ ਨੇ, ਮੈਗਜ਼ੀਨਾਂ ਨਾਲ ਘੱਟ ਜੁੜਦੇ ਨੇ, ਜਾਂ ਉਹਨਾਂ ਨੂੰ ਮੈਗਜ਼ੀਨ ਦਾ ਪਤਾ ਨਹੀਂ ਹੁੰਦਾ ਹੈ ਨਾ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਇੱਕ ਅਗਲੀ ਵੀਡੀਓ ਦੇ ਵਿੱਚ ਮੈਂ ਕੁਝ ਕੁ ਮੈਗਜ਼ੀਨ ਹੋਰ ਲੈ ਕੇ ਆਵਾਂ ਤੇ ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂ। ਤੇ ਬਸ ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।